ਦ੍ਰਿਸ਼ਟ ਸ਼ਕਤੀ, ਸਰੋਤ ਸ਼ਕਤੀ, ਕਥਨ ਸ਼ਕਤੀ, ਇਸ ਤੋਂ ਬਾਅਦ ਜੋ ਪਰਿਪੂਰਨ ਪ੍ਰਮਾਤਮਾ ਦੀ ਮਹਾਨ ਬਖਸ਼ਿਸ਼ ਹੈ, ਉਹ ਹੈ ਸਪਰਸ਼ਤਾ। ਹਵਾ ਗਰਮ ਹੈ ਕਿ ਠੰਡੀ, ਵਸਤੂ ਕੋਮਲ ਹੈ ਕਿ ਠੋਸ, ਇਹ ਸਾਡੀ ਖਲੜੀ ਦੱਸਦੀ ਹੈ। ਪਾਣੀ ਠੰਡਾ ਹੈ ਕਿ ਗਰਮ, ਵਸਤੂ ਕੋਮਲ ਹੈ ਕਿ ਸਖਤ, ਇਸ ਤਰ੍ਹਾਂ ਦਾ ਬੋਧ ਜੋ ਬਾਰ-ਬਾਰ ਸਾਨੂੰ ਹੁੰਦਾ ਹੈ, ਖਲੜੀ ਕਰਕੇ ਹੁੰਦਾ ਹੈ। ਔਰ ਖਲੜੀ ਆਪਣੇ ਆਪ ਦੇ ਵਿੱਚ ਮਹਾਨ ਹੈ, ਮਹਾਨ ਹੈ। ਜੋ ਵਸਤੂ ਪਿਆਰੀ ਲੱਗੇ ਉਹਨੂੰ ਛੂਹਣ ਨੂੰ ਜੀ ਕਰਦਾ ਹੈ। ਜਿਸ ਨਾਲ ਸਨੇਹ ਹੈ ਉਸ ਨੂੰ ਆਪਣੀ ਖਲੜੀ ਦੇ ਨਾਲ, ਸੀਨੇ ਦੇ ਨਾਲ ਲਾਉਣ ਨੂੰ ਜੀ ਕਰਦਾ ਹੈ। ਸਾਰੇ ਭਗਤਾਂ ਨੇ ਕਿਹਾ, ਹੇ ਪ੍ਰਭੂ, ਤੇਰੇ ਚਰਨ ਕਮਲ ਜੈਸੇ ਨੇ। ਕਮਲ ਕੋਮਲਤਾ ਦਾ ਪ੍ਰਤੀਕ ਹੈ, ਕਮਲ ਸੁਗੰਧ ਦਾ ਪ੍ਰਤੀਕ ਹੈ, ਕਮਲ ਸੁਹੱਪਣ ਦਾ ਸਰੂਪ ਹੈ। ਠੀਕ ਹੈ, ਤੂੰ ਸੁੰਦਰ ਹੈ, ਤੂੰ ਸੁਗੰਧਿਤ ਹੈ, ਪਰ ਹੇ ਪ੍ਰਭੂ ਤੂੰ ਕੋਮਲ ਵੀ ਹੈ। ਕੋਮਲ ਬੰਧਨ ਬਾਂਧਿਆ। ਕੋਮਲਤਾ ਬਹੁਤ ਵੱਡੀ ਸੌਗਾਤਾਂ ਦੇ ਚੋਂ ਇੱਕ ਸੌਗਾਤ ਹੈ। ਅਸੀਂ ਦੇਖਦੇ ਹਾਂ ਕਿਸੇ ਦੇ ਬੋਲ ਕੋਮਲ, ਕਿਸੇ ਦੇ ਬੋਲ ਕਠੋਰ, ਕਿਸੇ ਦੀ ਤੱਕਣੀ ਵੀ ਕਠੋਰ ਹੁੰਦੀ ਹੈ ਵੀ ਇਹ ਕਿਸ ਤਰ੍ਹਾਂ ਦੇਖਦਾ ਪਿਆ, ਤੇ ਖਾ ਜਾਏਗਾ, ਇਹ ਤੇ ਵੇਖ ਕੇ ਖਾ ਜਾਏਗਾ। ਪਰ ਕਿਸੇ ਦੀ ਤੱਕਣੀ ਦੇ ਵਿੱਚ ਵੀ ਬੜੀ ਕੋਮਲਤਾ, ਬੜੀ ਕੋਮਲਤਾ। ਇਸ ਤਰ੍ਹਾਂ ਅਸੀਂ ਆਕਾਰਿਕ ਦੁਨੀਆ ਦੇ ਵਿੱਚ ਦੇਖਦੇ ਹਾਂ, ਦ੍ਰਿਸ਼ਮਾਨ ਜਗਤ ਦੇ ਵਿੱਚ ਦੇਖਦੇ ਹਾਂ, ਕੋਮਲ ਤੇ ਕਠੋਰ, ਗਰਮ ਤੇ ਸਰਦ। ਭਗਤਾਂ ਨੂੰ ਜਿੱਥੇ ਤੱਕ ਅਨੁਭਵ ਹੋਇਆ ਹੈ, ਉਹ ਇਹ ਹੋਇਆ ਹੈ, ਪ੍ਰਮਾਤਮਾ ਅਤੀ ਸੀਤਲ ਹੈ, ਅਤੀ ਸੀਤਲ ਹੈ, ਅਤੀ ਸੀਤਲ ਹੈ। ਪ੍ਰਮਾਤਮਾ ਗੁਣਾਂ ਦਾ ਸਾਗਰ ਹੈ, ਗੁਣ ਅਤੀ ਠੰਡੇ ਨੇ, ਅਤੀ ਠੰਡੇ ਨੇ। ਅਗਰ ਗੁਣ ਸੀਤਲ ਨੇ ਤਾਂ ਔਗੁਣ ਗਰਮ ਨੇ, ਔਗੁਣ ਬਹੁਤ ਗਰਮ ਨੇ, ਬਹੁਤ ਗਰਮ ਨੇ। ਸ਼ਾਂਤੀ ਸੀਤਲ ਹੈ, ਸੀਤਲ ਹੈ, ਕ੍ਰੋਧ ਗਰਮ ਹੈ, ਗਰਮ ਹੈ। ਦਇਆ ਬੜੀ ਸੀਤਲ ਹੈ, ਸੀਤਲ ਹੈ, ਪਰ ਕਠੋਰਤਾ ਬੜੀ ਗਰਮ ਹੈ, ਬੜੀ ਗਰਮ ਹੈ। ਇਸੇ ਤਰੀਕੇ ਨਾਲ ਪ੍ਰੇਮ ਅਤੀ ਠੰਡਾ ਹੈ, ਅਤੀ ਠੰਡਾ ਹੈ, ਨਫ਼ਰਤ ਬੜੀ ਗਰਮ ਹੈ, ਬੜੀ ਗਰਮ ਹੈ। ਮਿੱਤਰਤਾ, ਨਿਰਵੈਰਤਾ ਬੜੀ ਸੀਤਲ ਹੈ, ਬੜੀ ਸੀਤਲ ਹੈ, ਪਰ ਦੁਸ਼ਮਣੀ ਬੜੀ ਗਰਮ ਹੈ, ਬੜੀ ਗਰਮ ਹੈ।
ਅਗਾਂਹ ਚਲੀਏ, ਸਮਦ੍ਰਿਸ਼ਟੀ ਬੜੀ ਕੋਮਲ ਹੈ, ਬੜੀ ਸੀਤਲ ਹੈ, ਬੜੀ ਸੀਤਲ ਹੈ, ਪਰ ਭੇਦਭਾਵ, ਵਿਤਕਰਾ, ਇਹ ਤੇ ਬੜਾ ਗਰਮ ਹੈ, ਬੜਾ ਗਰਮ ਹੈ। ਔਗੁਣ ਗਰਮ ਨੇ, ਗੁਣ ਸੀਤਲ ਨੇ। ਜਦ ਕਿਸੇ ਨੂੰ ਔਗੁਣ ਛੂੰਹਦੇ ਨੇ, ਗਰਮ ਹੋ ਜਾਂਦਾ ਹੈ। ਕ੍ਰੋਧ ਗਰਮ ਕਰ ਦਿੰਦਾ ਹੈ, ਅਸ਼ਾਂਤੀ ਗਰਮ ਕਰ ਦਿੰਦੀ ਹੈ, ਵੈਰ ਵਿਰੋਧ ਮਨੁੱਖ ਨੂੰ ਗਰਮ ਕਰਕੇ ਰੱਖ ਦਿੰਦਾ ਹੈ, ਨਫ਼ਰਤ ਗਰਮ ਕਰਕੇ ਰੱਖ ਦਿੰਦੀ ਹੈ, ਘਿਰਣਾ ਗਰਮ ਕਰਕੇ ਰੱਖ ਦਿੰਦੀ ਹੈ, ਤਪਾ ਕੇ ਰੱਖ ਦਿੰਦੀ ਹੈ। ਉਸ ਤਪਸ਼ ਦੇ ਵਿੱਚ, ਉਸ ਗਰਮੀ ਦੇ ਵਿੱਚ ਦੈਵੀ ਗੁਣ ਸੜ ਜਾਂਦੇ ਨੇ। ਤਪੇ ਹੋਏ ਮਨੁੱਖ ਦੇ ਅੰਦਰ ਰੱਬੀ ਗੁਣ ਨਹੀਂ ਆਉਂਦੇ, ਕਿਉਂਕਿ ਰੱਬੀ ਗੁਣ ਤੇ ਸੀਤਲ ਨੇ। ਇਹ ਤੇ ਇੱਕ ਜੋ ਹੈ ਖਾਸ ਪ੍ਰਮਾਤਮਾ ਦਾ ਬਣਾਇਆ ਹੋਇਆ ਨਿਯਮ ਹੈ ਕਿ ਇੱਕ ਥਾਂ ਤੇ ਇੱਕੋ ਹੀ ਸਮੇਂ ਜਾਂ ਗਰਮੀ ਰੱਖੀ ਜਾ ਸਕਦੀ ਹੈ ਜਾਂ ਠੰਡੀ, ਜਾਂ ਠੰਡ ਜਾਂ ਗਰਮੀ। ਇੱਕ ਸਮੇਂ ਇੱਕੋ ਹੀ ਥਾਂ ਤੇ ਜਾਂ ਅੰਧੇਰਾ ਰੱਖਿਆ ਜਾ ਸਕਦਾ ਹੈ ਜਾਂ ਰੋਸ਼ਨੀ, ਦੋਵੇਂ ਇਕੱਠੇ ਨਹੀਂ ਰਹਿ ਸਕਦੇ। ਅਗਰ ਕੋਈ ਆਖੇ ਨਹੀਂ, ਇੱਕੋ ਹੀ ਥਾਂ ਦੇ ਉੱਤੇ ਪ੍ਰਕਾਸ਼ ਤੇ ਅੰਧਕਾਰ ਇਕੱਠਾ ਹੀ ਰੱਖਣਾ, ਇੱਕੋ ਹੀ ਭਾਂਡੇ ਦੇ ਵਿੱਚ, ਇੱਕੋ ਹੀ ਗਲਾਸ ਦੇ ਵਿੱਚ ਗਰਮ ਤੇ ਠੰਡਾ ਇਕੱਠਾ ਹੀ ਰੱਖਣਾ ਹੈ, ਕਠਿਨ ਹੈ। ਨਹੀਂ, ਜਾਂ ਤੇ ਗਰਮ ਜਾਂ ਠੰਡਾ। ਇੰਜ ਕਹਿ ਸਕਦੇ ਹਾਂ ਹਿਰਦੇ 'ਚ ਜਾਂ ਔਗੁਣ ਰਹਿਣਗੇ ਜਾਂ ਗੁਣ, ਦੋਵੇਂ ਨਹੀਂ ਰਹਿ ਸਕਦੇ, ਦੋਵੇਂ ਨਹੀਂ ਰਹਿ ਸਕਦੇ, ਕਿਉਂਕਿ ਦੋਹਾਂ ਦੀ ਆਪਸ ਦੇ ਵਿੱਚ ਵਿਰੋਧਤਾ ਹੈ। ਸਰਦੀ ਤੇ ਗਰਮੀ ਦੀ ਵਿਰੋਧਤਾ ਹੈ, ਪ੍ਰਕਾਸ਼ ਤੇ ਅੰਧਕਾਰ ਦੀ ਵਿਰੋਧਤਾ ਹੈ। ਇਹ ਦੋ ਇਕੱਠੇ ਨਹੀਂ ਰਹਿ ਸਕਦੇ। ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜੇ ਆਲਮਾਨਾ ਢੰਗ ਨਾਲ ਬਿਆਨ ਵੀ ਕੀਤਾ ਹੈ। ਸਜਾਤੀ ਮੇਲ ਹੋ ਜਾਂਦਾ ਹੈ, ਵਿਜਾਤੀ ਨਹੀਂ ਹੁੰਦਾ। ਜੈਸੇ ਰੋਸ਼ਨੀ 'ਚ ਹੋਰ ਰੋਸ਼ਨੀ ਸਮਾ ਸਕਦੀ ਹੈ, ਰੋਸ਼ਨੀ ਵਿੱਚ ਅੰਧੇਰਾ ਨਹੀਂ ਸਮਾ ਸਕਦਾ। ਜੈਸੇ ਠੰਡ ਦੇ ਵਿੱਚ ਹੋਰ ਠੰਡ ਸਮਾ ਸਕਦੀ ਹੈ, ਗਰਮੀ ਦੇ ਵਿੱਚ ਹੋਰ ਗਰਮੀ ਸਮਾ ਸਕਦੀ ਹੈ, ਠੰਡ ਤੇ ਗਰਮੀ ਨੂੰ ਇਕੱਠਾ ਨਹੀਂ ਰੱਖਿਆ ਜਾ ਸਕਦਾ। ਦੋਹਾਂ ਨੂੰ ਇਕੱਠਾ ਰੱਖਣਾ ਬਹੁਤ ਕਠਿਨ ਹੈ। ਮਹਾਰਾਜ ਕਹਿੰਦੇ ਨੇ, ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ। ਇੱਕ ਥਾਂ ਤੇ ਇੱਕ ਵਸਤੂ ਤਾਂ ਸਮਾ ਸਕਦੀ ਹੈ ਜੇ ਪਹਿਲੀ ਪਈ ਹੋਈ ਵਸਤੂ ਇੱਕ ਪਾਸੇ ਹੋਵੇ, ਦੋਵੇਂ ਇਕੱਠੀਆਂ ਨਹੀਂ ਰਹਿ ਸਕਦੀਆਂ। ਜੈਸੇ ਮਹਾਰਾਜ ਕਹਿੰਦੇ ਨੇ, ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਇ ਨਾ ਵਸੇ ਇੱਕ ਥਾਂ। ਹੰਕਾਰ ਬੜਾ ਸਖਤ ਹੈ, ਕਠੋਰ ਹੈ, ਪ੍ਰਭੂ ਦਾ ਨਾਮ ਅਤਿਅੰਤ ਕੋਮਲ ਹੈ, ਇਹ ਦੋਵੇਂ ਇਕੱਠੇ ਨਹੀਂ ਰਹਿ ਸਕਦੇ।
ਯਕਜਾ ਨਹੀਂ ਰਹਿ ਸਕਦੇ। ਦੋਏ ਨਾ ਵਸੇ ਇੱਕ ਥਾਂ, ਹਉ ਮੈਂ, ਮੈਂ ਹਾਂ, ਮੈਂ ਹਾਂ, ਮੈਂ ਹਾਂ। ਤੋ ਜਿਤਨਾ ਮੇਰੇ ਅੰਦਰੋਂ ਇਹ ਭਾਵ ਪੈਦਾ ਹੁੰਦਾ ਹੈ, ਮੈਂ ਹਾਂ, ਮੈਂ ਹਾਂ, ਮੈਂ ਹਾਂ, ਉਤਨਾ ਇੱਕ ਦੂਸਰਾ ਭਾਵ ਪ੍ਰਗਟ ਹੁੰਦਾ ਹੈ, ਤੂੰ ਨਹੀਂ ਹੈ, ਤੂੰ ਨਹੀਂ ਹੈ, ਤੂੰ ਨਹੀਂ ਹੈ, ਤੂੰ ਕੀ ਹੈ, ਤੂੰ ਕੁਝ ਵੀ ਨਹੀਂ। ਔਰ ਜਿਤਨਾ ਇਹ ਭਾਵ ਪ੍ਰਗਟ ਹੋਵੇ, ਤੂੰ ਹੈ, ਤੂੰ ਹੈ, ਤੂੰ ਹੈ, ਤਾਂ ਮੈਂ ਨਹੀਂ ਹਾਂ ਔਰ ਮੈਂ ਕੁਝ ਵੀ ਨਹੀਂ। ਜਾਂ ਮਨੁੱਖ ਮੈਂ ਆਸ਼ਰਿਤ ਜੀਵੇਗਾ ਜਾਂ ਮਨੁੱਖ ਤੂੰ ਆਸ਼ਰਿਤ ਜੀਵੇਗਾ। ਤੂੰ ਕੋਮਲ ਹੈ, ਮੈਂ ਕਠੋਰ ਹਾਂ। ਤੂੰ ਸੁੰਦਰ ਹੈ, ਮੈਂ ਕਰੂਪ ਹਾਂ। ਤੂੰ ਸ਼ਾਂਤੀ ਹੈ, ਮੈਂ ਕ੍ਰੋਧ ਹਾਂ। ਤੂੰ ਪ੍ਰੇਮ ਹੈ, ਮੈਂ ਘਿਰਣਾ ਹਾਂ। ਤੂੰ ਨਿਰਵੈਰ ਹੈ, ਮੈਂ ਵੈਰ ਭਾਵ ਨਾਲ ਭਰਿਆ ਹੋਇਆ। ਤੂੰ ਸਮਦ੍ਰਿਸ਼ਟ ਹੈ, ਮੈਂ ਵਿਤਕਰਿਆਂ ਦੇ ਭਰਿਆ ਹੋਇਆ। ਤੂੰ ਸੁਖ ਸਰੂਪ ਹੈ, ਮੈਂ ਦੁੱਖ ਸਰੂਪ ਹਾਂ। ਤੂੰ ਆਨੰਦ ਹੈ, ਮੈਂ ਕਲੇਸ਼ ਹਾਂ। ਤੂੰ ਅਤੀ ਸੁੰਦਰ ਹੈ, ਮੈਂ ਅਤੀ ਕਰੂਪ ਹਾਂ। ਇਹ ਦੋ ਕਿਸ ਤਰ੍ਹਾਂ ਇਕੱਠੇ ਰਹਿਣਗੇ? ਜਾਂ ਮੇਰੇ ਹਿਰਦੇ ਚੋਂ ਤੂੰ ਰੁਖਸਤ ਹੋਵੇ ਜਾਂ ਮੇਰੇ ਹਿਰਦੇ ਚੋਂ ਮੈਂ ਰੁਖਸਤ ਹੋਵੇ। ਧਰਮ ਦੀ ਸਾਧਨਾ ਹੈ, ਮੈਂ ਨੂੰ ਰੁਖਸਤ ਕਰ। ਕਿਉਂ? ਮੈਂ ਕਠੋਰ ਹੈ, ਮੈਂ ਕਰੂਪ ਹੈ, ਮੈਂ ਗਰਮ ਹੈ। ਹੰਕਾਰੀ ਬਹੁਤ ਗਰਮ ਹੁੰਦਾ। ਹੰਕਾਰ ਦਾ ਮਤਲਬ ਵੀ ਹੈ ਮੈਂ ਹਾਂ, ਮੈਂ ਹਾਂ, ਮੈਂ ਹਾਂ, ਤੂੰ ਨਹੀਂ। ਤੂੰ ਹੈ ਤਾਂ ਮੈਂ ਤੈਨੂੰ ਮਿਟਾ ਕੇ ਰੱਖਾਂਗਾ। ਜਿਤਨਾ ਹੰਕਾਰੀ ਮਨੁੱਖ ਹੋਵੇਗਾ, ਲੋਕਾਂ ਦੇ ਸਿਰ ਤੇ ਬੈਠਣ ਦੀ ਕੋਸ਼ਿਸ਼ ਕਰੇਗਾ। ਜਿਤਨਾ ਸੰਤ ਹੋਵੇਗਾ, ਕਦਮਾਂ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰੇਗਾ, ਚਰਨਾਂ ਦੇ ਥੱਲੇ ਬੈਠਣ ਦੀ ਕੋਸ਼ਿਸ਼ ਕਰੇਗਾ। ਉਹ ਤੇ ਕਹੇਗਾ ਮੈਂ ਹਰ ਇੱਕ ਦੇ ਕਦਮਾਂ ਦੀ ਖਾਕ, ਹਰ ਇੱਕ ਦੇ ਕਦਮਾਂ ਦੀ ਖਾਕ, ਹਰ ਇੱਕ ਦੇ ਚਰਨਾਂ ਦੀ ਧੂੜ। ਗੁਰੂ ਨਾਨਕ ਦਾ ਇੱਕ ਬੋਲ ਸਰਵਣ ਕਰਾਵਾਂ। ਪਾਤਸ਼ਾਹ ਕਹਿੰਦੇ ਨੇ, ਹੇ ਪਰਿਪੂਰਨ ਪ੍ਰਮਾਤਮਾ, ਬਦਬਖਤ ਹਮ ਚੋਂ ਬਖੀਲ ਗਾਵਰ ਬੇਨਜ਼ਰ ਬੇਬਾਕ, ਨਾਨਕ ਬਗੋ ਅਜ ਜੰਤੁਰਾ ਤੇਰੇ ਚਾਕਰਾਂ ਪਾ ਖਾਕ। ਹੇ ਪਰਮਾਤਮਾ, ਮੈਂ ਕੀ ਹਾਂ ਤੇ ਤੂੰ ਕੀ ਹੈ? ਮੈਂ ਕੀ ਹਾਂ? ਬਦਬਖਤ, ਬਦਕਿਸਮਤ, ਮੇਰੀ ਚੰਗੀ ਕਿਸਮਤ ਵੀ ਨਹੀਂ। ਪਹਿਲੇ ਇਹ ਵੀ ਮੈਂ ਇੱਕ ਨੁਕਤਾ ਰੱਖ ਦੇਵਾਂ, ਬਦਬਖਤੀ ਦਾ ਜਨਮ ਕਿਵੇਂ ਆਉਂਦਾ ਹੈ, ਬਦਬਖਤੀ ਪੈਦਾ ਕਿਵੇਂ ਆਉਂਦੀ ਹੈ, ਬਦਕਿਸਮਤੀ ਜਨਮ ਕਿਵੇਂ ਲੈਂਦੀ ਹੈ। ਇਰਾਨੀ ਸੂਫੀ ਸੰਤ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ। ਅਗਰ ਇਨਸਾਫ ਦੀ ਗੱਲ ਮੈਥੋਂ ਪੁੱਛੇ, ਬਦਬਖਤ ਕੌਣ ਹੈ? ਇਹ ਫਕੀਰ ਕਹਿੰਦਾ ਮੈਂ ਨਜੂਮੀ ਨਹੀਂ ਹਾਂ, ਜੋਤਸ਼ੀ ਨਹੀਂ ਹਾਂ, ਔਰ ਜੋਤਿਸ਼ ਵਿੱਦਿਆ ਦੇ ਆਧਾਰ ਤੇ ਮੈਂ ਨਹੀਂ ਦੱਸ ਰਿਹਾ ਕਿ ਬਦਬਖਤ ਕੌਣ ਹੈ, ਬਦਕਿਸਮਤ ਕੌਣ ਹੈ। ਮੈਂ ਅਧਿਆਤਮਿਕ ਦ੍ਰਿਸ਼ਟੀਕੋਣ ਦੇ ਮੁਤਾਬਕ ਦੱਸ ਰਿਹਾ ਬਦਬਖਤ ਕੌਣ ਹੈ, ਬਦਕਿਸਮਤ ਕੌਣ ਹੈ। ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ, ਕਿ ਦਰ ਰਾਹਤਸ਼ ਰੰਜ ਦੀਗਰ ਕਸ ਅਸਤ। ਉਹ ਬਦਬਖਤ ਮਨੁੱਖ ਹੈ ਕੌਣ? ਜਿਹਦੀਆਂ ਖੁਸ਼ੀਆਂ ਦੂਜਿਆਂ ਦੇ ਗਮ ਤੇ ਖੜੀਆਂ ਨੇ, ਜਿਹਦੀ ਜ਼ਿੰਦਗੀ ਦੂਜਿਆਂ ਦੀ ਮੌਤ ਤੇ ਖੜੀ ਹੈ, ਜੋ ਹਾਸੇ ਲੱਭਦਾ ਹੈ ਲੋਕਾਂ ਦੇ ਰੋਣਿਆਂ ਦੇ ਚੋਂ, ਜੋ ਨਫਾ ਲੱਭਦਾ ਹੈ ਦੂਜਿਆਂ ਦੇ ਨੁਕਸਾਨ ਦੇ ਚੋਂ, ਜੋ ਇੱਜ਼ਤ ਲੱਭਦਾ ਹੈ ਦੂਜਿਆਂ ਦੀ ਬੇਇੱਜ਼ਤੀ ਦੇ ਚੋਂ, ਜੋ ਆਪਣੀ ਜ਼ਿੰਦਗੀ ਲੱਭਦਾ ਹੈ ਦੂਜਿਆਂ ਦੀ ਲਾਸ਼ਾਂ ਦੇ ਚੋਂ, ਬਦਬਖਤ ਹੈ। ਇਹੀ ਬਦਕਿਸਮਤ ਹੈ। ਜਿਤਨਾ ਅਹੰ ਆਸ਼ਰਿਤ, ਮੈਂ ਆਸ਼ਰਿਤ ਜੀਵਨ ਵਾਲਾ ਮਨੁੱਖ ਹੁੰਦਾ ਹੈ, ਉਹ ਤੇ ਸਿਰ ਤੇ ਬੈਠਦਾ ਹੈ ਔਰ ਕਈ ਦਫਾ ਆਪਣਾ ਭਾਰ ਇਤਨਾ ਵਧਾ ਦਿੰਦਾ ਹੈ, ਗਰਦਨਾਂ ਟੁੱਟ ਕੇ ਰਹਿ ਜਾਂਦੀਆਂ, ਟੁੱਟ ਕੇ ਰਹਿ ਜਾਂਦੀਆਂ। ਅੱਜ ਤੱਕ ਹੰਕਾਰੀ ਮਨੁੱਖਾਂ ਨੇ ਪਤਾ ਨਹੀਂ ਕਿਤਨਿਆਂ ਦੀਆਂ ਗਰਦਨਾਂ ਮਰੋੜੀਆਂ, ਕਿਤਨਿਆਂ ਦੀਆਂ ਗਰਦਨਾਂ ਨੂੰ ਤੋੜ ਕੇ ਰੱਖ ਦਿੱਤਾ। ਜਿਤਨਾ ਅਹੰ ਆਸ਼ਰਿਤ ਜੀਣ ਵਾਲਾ ਮਨੁੱਖ ਹੁੰਦਾ ਹੈ, ਠੋਸ ਹੁੰਦਾ ਹੈ, ਸਖਤ ਹੁੰਦਾ ਹੈ, ਬੋਝਲ ਹੁੰਦਾ ਹੈ, ਭਾਰੂ ਹੁੰਦਾ ਹੈ, ਔਰ ਗਜ਼ਬ ਦੀ ਗੱਲ ਬੈਠਦਾ ਵੀ ਸਿਰ ਤੇ। ਜਿਤਨਾ ਸੰਤ ਹੁੰਦਾ ਹੈ, ਕੋਮਲ ਹੁੰਦਾ ਹੈ ਔਰ ਨਿਰਭਾਰ ਹੁੰਦਾ ਹੈ, ਭਾਰੂ ਨਹੀਂ ਹੁੰਦਾ, ਨਿਰਭਾਰ ਹੁੰਦਾ ਹੈ। ਔਰ ਗਜ਼ਬ ਦੀ ਗੱਲ, ਨਿਰਭਾਰ ਹੋਣ ਦੇ ਨਾਲ ਨਾਲ, ਕੋਮਲ ਹੋਣ ਦੇ ਨਾਲ ਨਾਲ ਕਦਮਾਂ ਦੇ ਵਿੱਚ ਬੈਠਦਾ ਹੈ।